ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਅੰਦਰ ਗੁਰਦੁਆਰਾ ਸਿੰਘ ਸਭਾ ਖੰਨਾ ਦੀ ਸਮੂਹ ਸਾਧ ਸੰਗਤ ਵੱਲੋਂ ਸਹਿਜ ਪਾਠ ਆਰੰਭ ਕੀਤੇ ਜਾਂਦੇ ਨੇ ਹਰ ਸਾਲ। ਅੱਜ 38 ਸਹਿਜ ਪਾਠਾਂ ਦੀ ਸੰਪੂਰਨਤਾ ਕੀਤੀ ਹੈ ਔਰ ਅੱਗੇ ਤੋਂ ਵੀ ਸੰਗਤਾਂ ਜਿਹੜੀਆਂ ਨੇ ਵੱਧ ਚੜ੍ਹ ਕੇ ਸਹਿਜ ਪਾਠ ਆਰੰਭ ਕਰਵਾ ਕੇ ਫਿਰ ਅਗਲੇ ਸਾਲ ਇਸੇ ਤਰੀਕੇ ਨਾਲ ਵੱਧ ਚੜ੍ਹ ਕੇ ਅਸੀਂ ਸਹਿਜ ਪਾਠਾਂ ਦੀ ਸੰਪੂਰਨਤਾ ਕਰਨੀ। ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਸਟਾਫ ਵੱਲੋਂ ਸਮੂਹ ਸੰਗਤ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਇਸਤਰੀ ਸਤਸੰਗ ਵੱਲੋਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਅੱਜ ਸਾਰੀਆਂ ਬੀਬੀਆਂ ਭੈਣਾਂ ਨੇ, ਮੇਰੇ ਵੀਰਾਂ ਨੇ ਪਿਛਲੇ ਸਾਲ ਜੋ ਸਹਿਜ ਪਾਠ ਰੱਖੇ ਸਨ, ਉਹਨਾਂ ਦੀ ਅੱਜ ਸੰਪੂਰਨਤਾ ਹੋਈ ਹੈ। ਸਭ ਨੇ ਜ਼ੋਰ ਸ਼ੋਰ ਨਾਲ ਇਸ ਸੰਪੂਰਨਤਾ ਕੀਤੀ ਹੈ। ਬਾਬਾ ਜੀ ਇਸੇ ਤਰ੍ਹਾਂ ਕਿਰਪਾ ਕਰਨ, ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਡੇ ਤੋਂ ਇਹ ਸੇਵਾ ਆਖਰੀ ਸਵਾਸਾਂ ਤੱਕ ਸਾਨੂੰ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਮਰਨ ਕੌਰ।
ਅੱਜ ਸਹਿਜ ਪਾਠ ਕੀਤੇ ਨੇ, ਭੋਗ ਪਾਏ ਨੇ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਬਾਬਾ ਜੀ ਦੀ ਬਖਸ਼ਿਸ਼ ਮਹਿਸੂਸ ਹੋ ਰਹੀ ਹੈ। ਪਾਠ ਕਰਦੇ ਹੋਏ ਅੰਗ ਸੰਗ ਲੱਗ ਰਹੇ ਸੀਗੇ ਕਿ ਉਹ ਅੰਗ ਸੰਗ ਬੈਠੇ ਹੋਏ ਆ ਸਾਡੇ। ਬਾਬਾ ਜੀ ਇਸ ਤਰ੍ਹਾਂ ਸਾਰੀ ਸੰਗਤ ਤੇ ਕਿਰਪਾ ਆਪਣੀ ਬਖਸ਼ਿਸ਼ ਬਣਾਈ ਰੱਖਣ ਕਿ ਇਸ ਤਰ੍ਹਾਂ ਸੇਵਾ ਲੈਂਦੇ ਰਹਿਣ।
ਕਿਵੇਂ ਅਖੰਡ ਪਾਠ ਆਰੰਭ ਕਰਦੇ ਹੋ, ਕਿਵੇਂ ਘਰ ਦੇ ਵਿੱਚ ਕਰਦੇ ਹੋ ਕਿ ਜਾਂ ਗੁਰੂ ਘਰ ਆ ਕੇ ਕਰਦੇ ਹੋ?
ਨਹੀਂ, ਸਹਿਜ ਪਾਠ ਹੈ ਇਹ। ਸਹਿਜ ਪਾਠ ਮਤਲਬ ਘਰਾਂ ਵਿੱਚ ਬੈਠ ਕੇ ਜਿਸ ਤਰ੍ਹਾਂ ਜਿਸ ਤਰ੍ਹਾਂ ਜਿਸ ਸੰਗਤ ਨੂੰ ਟਾਈਮ ਲੱਗਦਾ ਹੈ, ਉਸ ਤਰ੍ਹਾਂ ਆਪਣੇ ਘਰਾਂ ਦੇ ਵਿੱਚ ਪਾਠ ਕਰਦੇ ਰਹਿੰਦੇ। ਮਤਲਬ ਪਾਠ ਜਿਹੜਾ ਰੱਖਿਆ ਉਹ ਗੁਰਦੁਆਰਾ ਸਾਹਿਬ 'ਚ ਜਾਂਦਾ ਹੈ ਤੇ ਉਸਦੇ ਸਮਾਪਤੀ ਵੀ, ਭੋਗ ਵੀ ਗੁਰਦੁਆਰਾ ਸਾਹਿਬ ਵਿੱਚ ਹੀ ਹੁੰਦੀ ਹੈ।
ਕਿੰਨੇ ਚਿਰਾਂ ਬਾਅਦ ਸਮਾਪਤੀ ਕਰਦੇ ਹੋ?
ਇਹ ਹਰ ਸੰਗਤ ਦੇ ਉੱਤੇ ਮਿਹਰ ਹੈ ਬਾਬਾ ਜੀ ਦੀ। ਕੋਈ ਤਾਂ ਮਹੀਨੇ 'ਚ ਕਰ ਲੈਂਦਾ ਜੀ, ਕੋਈ 6 ਮਹੀਨੇ 'ਚ ਕਰ ਲੈਂਦਾ, ਕੋਈ ਸਾਲ ਵੀ ਲਗਾ ਲੈਂਦਾ। ਜਿਸ ਤਰ੍ਹਾਂ ਬਾਬਾ ਜੀ ਸੇਵਾ ਲੈਂਦੇ, ਉਸ ਤਰ੍ਹਾਂ ਸੰਗਤ ਕਰ ਲੈਂਦੀ ਹੈ।
ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਰੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਤੇ ਗੁਰਦੁਆਰੇ ਆ ਕੇ ਸਹਿਜ ਪਾਠ ਦੇ ਭੋਗ ਪਾਏ ਗਏ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟਾਨ ਸ਼ੁਕਰ ਹੈ ਸੱਚੇ ਪਾਤਸ਼ਾਹ, ਉਹਨਾਂ ਨੇ ਮਿਹਰ ਭਰਿਆ ਹੱਥ ਸੰਗਤ ਵਿੱਚ ਰੱਖਿਆ ਤੇ ਵਾਹਿਗੁਰੂ ਸਭ ਨੂੰ ਹਿੰਮਤ ਬਖਸ਼ੀ। ਵਾਹਿਗੁਰੂ ਜੀ ਦਾ ਕੋਟਾਨ ਕੋਟਾਨ ਸ਼ੁਕਰ ਹੈ। ਬੋਲੇ ਸੋ ਨਿਹਾਲ।